قاتل مرتا بان مرتا بان مرتا بان خان آدھا قاتل مرتا بان مرتا بان مرتا بان خان آدھا قاتل مرتا بان مرتا بان مرتا بان یہ بڑی ایک خان آدھا قاتل کی تیلا ساتھ ایک مولا میں کھا رہا ہے مرتا بان کرتے نئی بڑا سر اس میں نظر ہاں ساتھ ایک مرتا بان ਨਹੀਂ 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 ਵੀ ਰਸਤਾ ਰੋਕੰਨੀ ਨਹੀਂ ਨਹੀਂ ਹਾਂਜੀ ਸਰਪੀਰ ਕਦੋਂ ਆਉਂਦੀ ਨਹੀਂ ਆਉਂਦੀ ਸਾਡੀ ਆਸ ਸੋਪ ਕੌਣ ਦਾ ਕਾਬਰ ਕੋਣ ਹੈ ਦੱਸ ਸਾਨੂੰ ਸੋਪ ਕੌਣ ਦਾ ਕਾਬਰ ਕੋਣ ਹੈ ਸਾਹ ਦੇ ਨਹੀਂ ਹੁਣਾ ਅਸੀਂ ਸੋਪ ਫੜਨ ਗ੍ਰਿਫਤਾਰ ਕਰਨਾ ਹੈ ਗ੍ਰਿਫਤਾਰ ਕਰੋ ਅਸੀਂ ਸਾਹ ਦੇ ਨਹੀਂ ਹੁਣਾ ਅਸੀਂ ਸਾਡੇ ਉੱਤੇ ਸਾਡੀਆਂ ਗੱਲਾਂ ਦਾ ਜਵਾਬ ਦੇ ਅਸੀਂ ਸਾਹ ਦੇ ਨਹੀਂ ਹੁਣਾ ਅਸੀਂ ਰਸਤਾ ਨਹੀਂ ਰੋਕੋ ਜਿੱਤੀ ਜੀ مائیں خدا بابا خدا بابا خدا بابا خدا بابا خدا بابا

ਜਾ ਅਸੀਂ ਦੱਸੋ ਇੱਕ ਬੇਨਤੀ ਸਾਡੀ ਹੋਰ ਪਹਿਲਾਂ ਇਸ ਗੱਲ ਦੇਖੋ ਇਹ ਦੱਸੋ ਇਹਦਾ ਨਹੀਂ ਅਸੀਂ ਜੇ ਅਸੀਂ ਨਾਲ ਹੁਣ ਇੱਕ ਬਈ ਉਹਦੇ ਸੁਣਨਾ ਚਲੋ ਜਵਾਬ ਕਿਉਂ ਇਹ ਦੱਸਦਾ ਚਲੋ ਬੇਨਤੀ ਬੋਲੋ ਅਰੰਦਾ ਪੰਜਾਬ ਜਾਂ ਹਰਿਆਣਾ ਸਰਕਾਰ ਦਾ ਮੁੱਦਾ ਹੈ ਠੀਕ ਹੈ ਜੀ ਪੰਜਾਬ ਚ ਉਹਨਾਂ ਨੂੰ ਤੁਸੀਂ ਪੁੱਛ ਸਕਦੇ ਹੋ ਔਰ ਜਿਹੜਾ ਬਸਤੀ ਉਹਨੂੰ ਛੇਤੀ ਪਾਣੀ ਦੇ ਠੀਕ ਹੈ ਇੱਥੇ ਮੈਨੂੰ ਵੀ ਤਕਲੀਫ ਹੈ ਕੋਈ ਗੱਲ ਹੀ ਉਹਨੂੰ ਇਨਸਾਫ ਮਿਲੂਗਾ ਔਰ ਜਿਹੜਾ ਕੋਰਟ ਜੋ ਫੈਸਲਾ ਕਰੂਗਾ ਜਿਹੜੀ ਸਰਕਾਰ ਤੇ ਵੀ ਉਹ ਉਹਨਾਂ ਨੂੰ ਜਰੂਰ ਉਸ ਬੱਚੇ ਨੂੰ ਇਨਸਾਫ ਕਰਕੇ ਮਿਲੇਗਾ ਦੇਖੋ ਤੁਸੀਂ ਵੀ ਉਹ ਮੈਨੂੰ ਵੀ ਪਤਾ ਨਹੀਂ ਕਿ ਜੋ ਜਲਾ ਜਾਂਦਾ ਉਹ ਵਾਪਸ ਨਹੀਂ ਮਿਲਦਾ ਪਰ ਉਹਦੇ ਇਨਸਾਫ ਲਈ ਆਪਾਂ ਜਰੂਰ ਲੜਾਈ ਚਲੋ ਠੀਕ ਹੈ ਅਗਲਾ ਸਵਾਲ ਇੱਕ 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 ਹਰਿਆਣੇ ਦੇ ਵਿੱਚ ਸਰਕਾਰ ਕਹਦੀ ਆ ਕਹਿੰਦੀ ਸੀ ਹਾਂ ਹੈ ਹਰਿਆਣੇ ਦੀ ਸਰਕਾਰ ਕਹਿੰਦੀ ਆ ਬਾਰਡਰ ਹੈ ਪੰਜਾਬ ਦਾ ਬਾਰਡਰ ਨਹੀਂ ਹਰਿਆਣੇ ਦੇ ਵਿੱਚ ਬੀਬੀ ਜੀ ਭੈਣ ਜੀ ਹਰਿਆਣੇ ਦੇ ਵਿੱਚ ਸਰਕਾਰ ਕਹਦੀ ਸੀ ਇਹ ਇਹ ਗੱਲਾਂ ਉਹਨਾਂ ਸਰਕਾਰ ਹਰਿਆਣੇ ਦੇ ਵਿੱਚ ਸਰਕਾਰ ਕਹਿੰਦੀ ਜੀ ਸਰਦਾਰ ਅਸੀਂ ਜਿਹੜੇ ਇੱਥੇ ਗੱਲ ਕਰਦੇ ਹਾਂ ਸਾਹ ਪ੍ਰਿੰਸੀ ਦੇਖੋ ਨਾ ਇਹ ਬੀਜੇਪੀ ਦੀ ਸਰਕਾਰ ਇਹ ਪੰਜਾਬ ਤੁਸੀਂ ਵੋਟਾਂ ਕਿਹਦੇ ਵਾਸਤੇ ਮੰਗਣ ਆਏ ਹੋ ਪੰਜਾਬ ਸਰਕਾਰ ਤੁਸੀਂ ਵੋਟਾਂ ਕਿਹਦੇ ਵਾਸਤੇ ਮੰਗਣ ਆਏ ਹੋ ਤੁਸੀਂ ਕਹਿੰਦੇ ਉਮੀਦਵਾਰ ਹੋ ਮੈਂ ਮੈਂ ਗੱਲ ਸੁਣੋ ਜਦੋਂ ਅਸੀਂ ਪਹਿਲਾਂ ਉਥੇ ਮੂਵਮੈਂਟ ਲੜੀ ਧਰਨੇ ਦੇ ਬੈਠੇ ਦੇਖੋ ਸੁਣੋ ਮੇਰੀ ਬੇਨਤੀ ਮੇਰੀ ਬੇਨਤੀ ਸੁਣੋ ਅੰਮ੍ਰਿਤ ਰਾਜ ਧਰਨੇ ਦੇ ਬੈਠੇ ਉੱਥੇ ਕੁਝ ਗੱਲਾਂ ਦੇ ਉੱਤੇ ਫੈਸਲਾ ਹੋ ਗਿਆ ਆਪ ਪੜਿਓ ਜਦੋਂ ਸਾਡਾ ਸਵਾਲ ਕਾਨੂੰਨੀ ਬਣਾਤਾ ਜਾਊਗਾ ਬਣਿਆ ਕਿ ਨਹੀਂ ਬਣਿਆ ਜਿੱਦ ਤੱਕ ਬਣਾ ਕੇ ਕਿਹੜੇ ਵਾਲਾ ਐਮ ਐਸ ਪੀ ਜੀ ਹੈ ਪਹਿਲਾ ਫੈਸਲਾ ਇਹ ਹੋਇਆ ਸੀ ਆਪਾਂ ਜਦੋਂ ਬੀਜੀ ਫੈਸਲਾ ਕਰਕੇ ਆਈਆਂ ਉੱਥੇ ਆਪਣੇ ਫੈਸਲੇ ਮਨਵਾ ਕੇ ਮਨਵਾ ਕੇ ਉੱਪਰ ਆਏ ਮਨਵਾ ਲੈ ਲਾਗੂ ਕਰਾਉਣੇ ਹਨ ਹੋ ਗਏ ਨਾ ਲਾਗੂ ਨਹੀਂ ਨਾ ਹੋਏ ਐਮ ਐਸ ਪੀ ਪੰਜਾਬ ਚ ਲਾਗੂ ਹੈ ਇੱਥੇ ਲਾਗੂ ਵਾਲਾ ਮਸਲਾ ਨਹੀਂ ਮੈਡਮ ਨਹੀਂ ਲਾਗੂ ਹੋਇਆ ਟ੍ਰੀਟਮੈਂਟ ਬੰਦ ਹੋ ਗਈ ਮੈਡਮ ਜੀ ਉਹਦੇ ਲਈ ਮੈਂ ਕੋਸ਼ਿਸ਼ ਕਰ ਇੱਕ ਸੁਣੋ ਪਹਿਲਾਂ ਠੀਕ ਹੈ ਇੱਕ ਸੁਣੋ ਪਹਿਲਾਂ ਕੱਲ ਤੁਹਾਡਾ ਉਮੀਦਵਾਰ ਕਹਿੰਦਾ ਰਾਜਾ ਰਾਤੀ ਇੰਨਾ ਗਲਤ ਬੋਲਿਆ ਜੇ ਤਾਂ ਸਾਡਾ ਕੋਈ ਤੋੜੀ ਬੋਲਦੀ ਮੈਨੂੰ ਦੇਖੋ ਮੈਂ ਆਪਣੀ ਗੱਲ ਕਰ ਰਹੀ ਆਂ ਇਹ ਡੰਡੇ ਦੇ ਯਾਰ ਹੋਏ ਦੋ ਜਣੇ ਨਹੀਂ ਨਹੀਂ ਮੈਂ ਆਪਣੀ ਗੱਲ ਕਰ ਰਹੀ ਆਂ ਉਹ ਮਗਰੋਂ ਕਹਿੰਦਾ ਮੇਰੇ ਪੈਰੀਂ ਪਹਿਣਗੇ ਉਹ ਤੁਹਾਡੇ ਪਹਿਣਦਾ ਆ ਰਿਹਾ ਦੇਖੋ ਹਰ ਇੱਕ ਦੀ ਆਪਣੀ ਸੋਚ ਹੁੰਦੀ ਆ ਜੇ ਮੈਂ ਤੁਹਾਡਾ ਦਰਦ ਸਮਝਦੀ ਆਂ ਤਾਂ ਮੈਂ ਤੁਹਾਨੂੰ ਇੱਕ ਜੀ ਬਜੀ ਅੱਜ ਬੀਜੇਪੀ ਕੈਂਡੀਡੇਟ ਆ ਤੁਹਾਡੇ ਪਿੰਡ ਦੇ ਵਿੱਚ ਤੇ ਆਪਣਾ ਨਾਮੀਨੇਸ਼ਨ ਜੋ ਵੀ ਹੈਗਾ ਕਿ ਪ੍ਰਚਾਰ ਵਗੈਰਾ ਕਰਨ ਆਏ ਤੇ ਉਹਦਾ ਵਿਰੋਧ ਕੀਤਾ ਗਿਆ ਕਿ ਕਹਿਣਾ ਕਿ ਸਾਡੀਆਂ ਮੰਗਾਂ ਕੀ ਕੀ ਨੇ ਜਿੱਦਾਂ ਕਿ ਦੁਨੀਆ ਭਰ ਚ ਪਤਾ ਆ ਪਈ ਕਿਸਾਨ ਮਜ਼ਦੂਰ ਦਾ ਜਿਹੜਾ ਇੱਕ ਸਾਲ ਦਾ ਅੰਦੋਲਨ ਚੱਲਿਆ ਸੀਗਾ ਦਿੱਲੀ ਦੀਆਂ ਬਰੂਹਾ ਤੇ ਪ੍ਰਧਾਨ ਮੰਤਰੀ ਮੋਦੀ ਸਾਡੀਆਂ ਨਾਲ ਸਾਰੇ ਵਾਅਦੇ ਕਰਕੇ ਉਹਨਾਂ ਨੂੰ ਲਾਗੂ ਕਰਨ ਤੋਂ ਇਨਕਾਰੀ ਹੋਇਆ ਉਲਟ ਸਾਡੇ ਲੋਕਾਂ ਨੂੰ ਹਲੇ ਵੀ ਅੱਤਵਾਦੀ ਤੇ ਵਖਵਤੀ ਦੱਸ ਰਹੇ ਆ ਅ ਸਾਡਾ ਵਿਰੋਧ ਲਖੀਂਪੁਰ ਖੇੜੀ ਦੇ ਕਾਪਲਾ ਨੂੰ ਸਜ਼ਾ ਦਿਵਾਣਾ ਚੁੱਪ ਕਰਨ ਦੇ ਕਾਤਰਾ ਨੂੰ ਫਾਇਨਵਾਲ ਲਈ ਤੇ ਜਿਹੜੇ ਸਾਡੇ ਬੰਦੇ ਹੁਣ ਵੀ ਤੁਰੇ ਹੋ ਆ ਦਿੱਲੀ ਨੂੰ ਕਿਸਾਨ ਮਜ਼ਦੂਰ ਉਹਨਾਂ ਦੇ ਰਾਹਾਂ ਚ ਕਿੰਨੇ ਠਾੜਾ ਔਰ ਸਾਡੀਆਂ ਸਾਰੀਆਂ ਮੰਗਾਂ ਲਾਗੂ ਕਰਾਉਣ ਲਈ ਆ ਅਸੀਂ ਬੀਜੇਪੀ ਦੇ ਜਿੱਥੇ ਵੀ ਜਾਊਗੇ ਕੈਂਡੀਡੇਟ ਉੱਥੇ ਡਟ ਕੇ ਵਿਰੋਧ ਕਰਾਂਗੇ ਬੀਜੇਪੀ ਬੁਰੀ ਤਰ੍ਹਾਂ ਹਾਰੂਗੀ ਇਹ ਸਾਡਾ ਸਾਰਿਆਂ ਦਾ ਪੰਜਾਬ ਦੇ ਵਿੱਚ ਬੀਜੇਪੀ ਦਾ ਕਦੇ ਵੀ ਖਾਤਾ ਨਹੀਂ ਖੁੱਲੂਗਾ ਮੇਰਾ ਨਾਮ ਸ਼ੇਰ ਜੰਗ ਬਹਾਦਰ ਸਿੰਘ ਕਿਹੜਾ ਪਿੰਡ ਆ ਜਿੱਥੇ ਤੁਸੀਂ ਬੀਜੇਪੀ ਦਾ ਫੋਰ ਕਰ ਰਹੇ ਹੋ ਇਹ ਬਾੜੀਆਂ ਦੇ ਵਿੱਚ ਅਸੀਂ ਵਿਰੋਧ ਕਰਦੇ ਆ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਪਾਜ ਪਾੜੇ ਜਿੰਨੇ ਵੀ ਜਿਹੜੇ ਕੈਂਡੀਡੇਟ ਹੈ ਜਿੱਥੇ ਵੀ ਜਾਂਦੇ ਆ ਆਪਣੇ ਪ੍ਰਚਾਰ ਲਈ ਉੱਥੇ ਅਸੀਂ ਇਹਨਾਂ ਦਾ ਵਿਰੋਧ ਕਰਦੇ ਆ ਸਾਡੀਆਂ ਜਿਹੜੀਆਂ ਮੰਗਾਂ ਆ ਕਿ ਜਿਸ ਵੇਲੇ ਸੰਘਰਸ਼ ਦੇ ਦੌਰਾਨ ਇਹਨਾਂ ਨੇ ਰਸਤੇ ਰੋਕੇ ਕੰਨ ਲਾਏ ਦੁਵਾਰਾ ਕੀਤੀਆਂ ਬੈਰੀਕੇਡ ਲਾਏ ਗੋਲੀਆਂ ਚਲਾਈਆਂ ਅਥਰੂ ਗਏ ਗੋਲੇ ਛੱਡੇ ਸਾਡੇ ਉੱਥੇ ਕਿਸਾਨਾਂ ਨੂੰ ਜਿਹੜਾ ਗੋਲੀਆਂ ਜਿਹੜੀਆਂ ਚਲਾਈਆਂ ਤੇ ਉੱਥੇ ਜਿਹੜਾ 400 ਕਿਸਾਨ ਸਾਡਾ ਜਿਹੜਾ ਫਟਕੜ ਕਰ ਦਿੱਤਾ ਇਹਨਾਂ ਨੇ ਤੇ ਜਿਹੜਾ ਛੁੱਭ ਕਰਨ ਸਿੰਘ ਸਾਡਾ ਜਿਹਦੇ ਪਿਛਲੇ ਪਾਸੇ ਗੋਲੀ ਮਾਰ ਕੇ ਵੀ ਛੀਦ ਕਰ ਦਿੰਦਾ ਨੌਜਵਾਨ ਨੂੰ ਕੀ ਐਸੀ ਇਹ ਦੇਸ਼ ਦੇ ਵਿਛਿੰਦੇ ਨਹੀਂ ਹੈਗੇ ਸਾਨੂੰ ਦਿੱਲੀ ਜਾਣ ਤੋਂ ਕਿਉਂ ਰੋਕਦੇ ਆ ਅਸੀਂ ਇਹ ਪੁੱਛਣਾ ਚਾਹੁੰਦੇ ਆ ਅਸੀਂ ਇਹ ਵੀ ਪੁੱਛਣਾ ਚਾਹੁੰਦੇ ਆ ਕਿ ਜਿਹੜਾ ਸਾਡਾ ਸੰਘਰਸ਼ ਚੱਲਿਆ ਦਿੱਲੀ ਦੇ ਵਿੱਚ ਜਿਹੜਾ 1 ਸਾਲ 380 ਦਿਨ ਚੱਲਿਆ ਉਹਦੇ ਵਿੱਚ ਜਿਹਨੇ ਕਨਕਾਲੇ ਕਾਨੂੰਨ ਵਾਪਸ ਕਰਾ ਕੇ ਖੰਗਰੂ ਮੋਰਚਾ ਆਇਆ ਤਾਂ ਉਥੇ ਦੇਲੇ ਇੱਕ ਐਮਐਸਪੀ ਦਾ ਜਿਹੜਾ ਕਾਨੂੰਨ ਦੀ ਬਹਿਦਾ ਕੀਤਾ ਹੋਇਆ ਸੀ ਬਣਾਵਾਂਗੇ ਪਰ ਉਹ ਅੱਜ ਤੱਕ ਬਣਾਇਆ ਨਹੀਂ ਉਹ ਕਿਉਂ ਨਹੀਂ ਬਣਾਇਆ ਦੂਸਰੀ ਗੱਲ ਇਹ ਆ ਆ ਸਾਡਾ ਪਖੜਾ ਡੈਮ ਸਾਡਾ ਪੌਂਗ ਡੈਮ ਜਿਹੜੇ ਇਹਨਾਂ ਨੇ ਡੈਮ ਸੇਫਟੀ ਕਾਨੂੰਨ ਬਣਾ ਕੇ ਸਾਡੇ ਪੰਜਾਬ ਤੋਂ ਖੋਹ ਲੇ ਸਾਡੇ ਪੰਜਾਬ ਦਾ ਪਾਣੀ ਆ ਇਹ ਸਾਡੋ ਖੋਹ ਲਿਆ ਉਹਨਾਂ ਨੇ ਅਸੀਂ ਜਿਹੜਾ 200 ਬੀ ਬਿਜਲੀ ਬੇਲਿਆ ਉਹ ਜਿਹੜਾ ਸਾਡੇ ਨਾਲ ਵਾਅਦਾ ਕੀਤਾ ਉਹ ਵਾਅਦਾ ਖਲਾਫੀ ਕੀਤੀ ਇਹਨਾਂ ਨੇ ਮੁੜ ਕੇ ਪਾਰਲੀਮੈਂਟ ਦੇ ਵਿੱਚ ਉਹ ਕਾਨੂੰਨ ਫੇਰ ਲੈ ਆਂਦਾ ਤੇ ਅੱਜਾ ਮਿਸ਼ਰਾ ਕਹਣੀ ਇਹਦੇ ਪੁੱਤ ਨੇ ਸਾਡੇ ਕਿਸਾਨਾਂ ਨੂੰ ਗਦੜ ਕੇ ਮਾਰ ਦਿੱਤਾ ਥਾਰ ਦੇ ਥੱਲੇ ਇੱਕ ਸਾਡਾ ਤੁਹਾਡਾ ਉਤਰ ਪ੍ਰੇਤਕ ਵੀ ਉੱਥੇ ਜਿਹੜਾ ਚੀਜ਼ ਹੋਇਆ ਪਰ ਉਹਨੂੰ ਬਚਾਉਣ ਲਈ ਇਹਨਾਂ ਨੇ ਕਹਣੀ ਨੂੰ ਆਪਣੇ ਕੰਦੇ ਦੀ ਮੰਤਰੀ ਮੰਡਲ ਤੋਂ ਬਾਹਰ ਨਹੀਂ ਕੱਢਿਆ ਇਹਨਾਂ ਨੇ ਉਹਨੂੰ ਕੱਢਿਆ ਨਹੀਂ ਹੁਣ ਕੱਢ ਫੇਰ ਦੇ ਦਿੱਤੀ ਆ ਅੱਜ ਮੋਦੀ ਕੋਈ ਮਗਲਾਈ ਦੀ ਨਹੀਂ ਗੱਲ ਕਰਦਾ ਕੋਈ ਕਿਸੇ ਦੀ ਨੌਕਰੀ ਦੀ ਗੱਲ ਨਹੀਂ ਕਰਦਾ 15 ਲੱਖ ਪੌਂਡ ਦੀ ਗੱਲ ਕੀਤੀ ਉਹ ਵੀ ਕੋਈ ਗੱਲ ਨਹੀਂ ਕਰਦਾ ਅੱਜ ਕੀ ਇਹਨੇ ਛੱਡਿਆ ਕਹਿੰਦਾ 70 ਸਾਲ ਦੇ ਵਿੱਚ ਜੋ ਬਣਿਆ ਉਹ ਅੱਜ મોદી ਨੇ ਉਹ ਬੀਏ ਚੈਨਲ ਵੇਚ ਦਿੱਤਾ ਇਹਨੇ ਜਹਾਜ਼ ਵੇਚ ਦਿੱਤੇ ਰੇਲਵੇ ਸਟੇਸ਼ਨ ਵੇਚ ਦਿੱਤੇ ਇਹਨੇ ਕਿਹੜਾ ਜਿਹੜਾ ਮਹਿਕਮਾ ਛੱਡਿਆ ਬੈਂਕਾਂ ਇਹਨੇ ਉਹਨਾਂ ਨੂੰ ਦੇਤੀਆਂ ਰੇਲਾ ਵੇਚ ਦੇਤੀਆਂ ਸਟੇਸ਼ਨ ਦੇ ਦਿੱਤੇ ਕੋਈ ਵੀ ਮਹਿਕਮਾ ਨਹੀਂ ਜਿਹੜਾ ਛੱਡਿਆ 70 ਸਾਲ ਦੇ ਵਿੱਚ ਬਣਾਇਆ ਕਹਿੰਦੇ ਹੁੰਦੇ ਆ ਇਹ ਕਹਿੰਦੇ ਹੁੰਦੇ ਆ ਕਿ ਇੱਕ ਬੰਦਾ ਕਹਿੰਦਾ ਕਿ ਮੈਂ ਆਪਣੇ ਪੇਡਾਦੇ ਪਰਥਿਆ ਦੀ ਜ਼ਮੀਨ ਵੇਚ ਕੇ ਇੱਕ ਕਾਰ ਲੈ ਲਈ ਇੱਕ ਬਹੁਤ ਵੱਡੀ ਕੋਠੀ ਬਣਾ ਲਈ ਤਾਂ ਬਈ ਕਹਿੰਦਾ ਮੇਰੇ ਪਰਥਿਆ ਨੇ 70 ਸਾਲਾਂ ਦੇ ਵਿੱਚ ਕੀ ਬਣਾਇਆ ਇਹ ਤਾਂ ਛੜਮਾਰੀ ਕੋਈ ਗੱਲ ਨਹੀਂ ਜਿਹੜੀ 70 ਸਾਲਾਂ ਦੇ ਵਿੱਚ ਜੋ ਕੁਝ ਬਣਾਇਆ ਇਹਨੇ ਕੱਲਾ ਕੱਲਾ ਕਰਕੇ ਵੇਚ ਦਿੱਤਾ ਇਹ ਸਵਾਲਾਂ ਨੂੰ ਲੈ ਕੇ ਅਸੀਂ ਅੱਜ ਇਹ ਹਲਕੇ ਤੋਂ ਜਿਹੜੀ ਉਮੀਦਵਾਰ ਆ ਭਾਜਪਾ ਜੀ ਉਹਨਾਂ ਸਵਾਲ ਕਰਨ ਲਈ ਇਕੱਠੇ ਹੋਏ ਸੀ ਜਿਹੜਾ ਅੱਧਾ ਪੌਣਾ ਘੰਟਾ ਅਸੀਂ ਉਹਨੂੰ ਰੋਕਿਆ ਪਰ ਜੋ ਜਵਾਬ ਦੇ ਜਵਾਬ ਜਿਹੜੇ ਆ ਕੋਈ ਮੈਨੂੰ ਨਹੀਂ ਲੱਗਦਾ ਬਈ ਉਹ ਤਸੱਲੀ ਬਖਸ਼ ਦਿੱਤੇ ਆ ਤੇ ਮੈਂ ਤਾਂ ਬੇਨਤੀ ਕਰੂੰਗਾ ਆਉਣ ਵਾਲੇ ਸਮੇਂ 'ਚ ਜਿੱਥੇ ਵੀ ਕਿਤੇ ਇਹ ਆਉਂਦੇ ਭਾਜਪਾ ਦੇ ਉਮੀਦਵਾਰ ਆਗੂ ਉਹਨਾਂ ਦਾ ਇੱਦੇ ਘਰਾਓ ਕਰੋ ਇਹਤ ਬੇਨਤੀ ਜ਼ਰੂਰੀ ਆ ਆਪਸ ਵਿੱਚ ਸੰਗਠਨ ਦੇ ਨਾਲ ਜਿਹੜਾ ਉਹ ਆਪਾਂ ਸੰਗਠਨ ਚਲਾਈਏ ਇਹ ਬੇਨਤੀਆਂ ਕਰਦੀਆਂ ਸੀ ਧੰਨਵਾਦ ਜੀ ਬੰਦ ਸਾਹਿਬ ਲੋਕ ਸਭਾ ਨੂੰ ਲੈ ਕੇ ਸਾਰੇ ਕੈਂਡੀਡੇਟਾਂ ਵੱਲੋਂ ਚੋਣ ਪ੍ਰਚਾਰ ਕੀਤਾ ਜਾ ਰਿਹਾ ਤੇ ਅੱਜ ਤੁਹਾਡੇ ਬਾੜੀਆਂ ਪਿੰਡ ਦੇ ਵਿੱਚ ਨੀਤਾ ਸੰਪਰਕਾਸ਼ ਦਾ ਵਿਰੋਧ ਕੀਤਾ ਗਿਆ ਹੈ ਕੀ ਕਹਿਣਾ ਚਾਹੋਗੇ ਐ ਸੰਯੁਕਤ ਕਿਸਾਨ ਮੋਰਚੇ ਦੇ ਪ੍ਰੋਗਰਾਮ ਅਨੁਸਾਰ ਜਿੰਨੇ ਵੀ ਪਾਰਟੀਆਂ ਦੇ ਉਮੀਦਵਾਰ ਇਲੈਕਸ਼ਨ ਨਾਲ ਲੜ ਰਹੇ ਆ ਜਿਹੜੀਆਂ ਭਾਜਪਾ ਤੋਂ ਬਿਨਾਂ ਦੂਜੀਆਂ ਪਾਰਟੀਆਂ ਉਹਨਾਂ ਨੂੰ ਤਾਂ ਜੀ ਸਵਾਲ ਕਰਨ ਦਾ ਸੱਦਾ ਆ ਸਾਰਿਆਂ ਦਾ ਔਰ ਭਾਜਪਾ ਦੇ ਵਾਸਤੇ ਸੰਜੁਕਤ ਕਿਸਾਨ ਮੋਰਚੇ ਦਾ ਸੱਦਾ ਆਇਆ ਵੀ ਭਾਜਪਾ ਨੂੰ ਲਗਦੀ ਬਾਹ ਦੇ ਵਿੱਚ ਪਿੰਡਾਂ ਦੇ ਵਿੱਚ ਵੜਨ ਨਹੀਂ ਦੇਣਾ ਮਾਲਵੇ ਦੇ ਵਿੱਚ ਹੋਰ ਸਾਰੇ ਇਲਾਕਿਆਂ ਦੇ ਵਿੱਚ ਭਾਜਪਾ ਵਾਲਿਆਂ ਨੂੰ ਪਿੰਡਾਂ ਦੇ ਵਿੱਚ ਵੜਨ ਨਹੀਂ ਦਿੱਤਾ ਜਾਂਦਾ ਔਰ ਹੈਰਾਨੀ ਦੀ ਗੱਲ ਇਹ ਆ ਵੀ ਜਿਹੜੀ ਸਰਕਾਰ ਆਪਣੇ ਆਪ ਨੂੰ ਆਮ ਆਦਮੀ ਪਾਰਟੀ ਦੀ ਲੋਕਾਂ ਦੀ ਸਰਕਾਰ ਕਹਿੰਦੀ ਆ ਉਹ ਹੀ ਆ ਪਿਛਲੇ ਦਿਨਾਂ ਦੇ ਵਿੱਚ ਰੋਜ਼ ਸਾਡੇ ਕਿਸਾਨ ਜਿਹੜੇ ਆ ਭਾਜਪਾ ਦਾ ਜਦੋਂ ਵਿਰੋਧ ਕਰਨ ਜਾਂਦੇ ਉਹਨਾਂ ਨੂੰ ਚੱਕ ਕੇ ਥਾਣਿਆਂ ਦੇ ਵਿੱਚ ਬਿਠਾ ਲਿਆ ਜਾਂਦਾ ਤੇ ਰਾਤ ਨੂੰ 10 10 11 ਵਜੇ 11 ਵਜੇ ਤੱਕ ਜਦੋਂ ਲੋਕ ਥਾਣੇ ਦਾ ਘਰਾਓ ਕਰਦੇ ਫੇਰ ਉਹਨੂੰ ਛੱਡਿਆ ਜਾਂਦਾ ਤੇ ਚਾਰ ਪੰਜ ਕਿਸਾਨ ਤਾਂ ਸਾਡੇ ਦੋ ਰਾਤਾਂ ਜਿਹੜੇ ਜੇਲ੍ਹ ਵਿੱਚ ਵੀ ਰੱਖਿਆ ਲੋਕਾਂ ਨੇ ਥਾਣੇ ਦਾ ਘਰਾਓ ਕਰਕੇ ਉਹਨੂੰ ਛੱਡਿਆ ਸੋ ਇਹ ਭਾਜਪਾ ਨੂੰ ਇਹਦਾ ਵਿਰੋਧ ਕਰਾਂਗੇ ਭਾਜਪਾ ਦੀਆਂ ਨੀਤੀਆਂ ਜੋ ਕੁਛ ਇਹਨਾਂ ਨੇ ਹਰਿਆਣੇ ਦੇ ਬਾਰਡਰ ਤੇ ਕਿਸਾਨਾਂ ਨਾਲ ਕੀਤਾ ਉਹ ਤੇ ਨਿੰਦਣਯੋਗ ਆ ਜਿੱਦਾਂ ਇਹਨਾਂ ਨੇ ਸਾਨੂੰ ਦਿੱਲੀ ਨੂੰ ਜਾਣ ਤੋਂ ਰੋਕਿਆ ਸੀਗਾ ਚਾਹੀਦਾ ਤਾਂ ਇਦਾਂ ਵੀ ਅਸੀਂ ਵੀ ਇਹਨਾਂ ਦੇ ਰਾਹਾਂ ਦੇ ਵਿੱਚ ਇਸ ਤਰ੍ਹਾਂ ਇੱਕ ਲੇ ਬਿਛਾਈਏ ਤੇ ਇਹਨਾਂ ਨੂੰ ਪਿੰਡਾਂ ਦੇ ਵਿੱਚ ਬੜਾ ਨਾਂ ਦਾ ਇਹ ਲੱਗਦੀ ਬਾਅਦ ਨੂੰ ਅਸੀਂ ਜਿੰਨਾ ਸਾਡੇ ਤੋਂ ਹੋ ਸਕਿਆ ਸੀ ਇਹਨਾਂ ਦਾ ਭਾਜਪਾ ਦਾ ਵਿਰੋਧ ਜਿਹੜਾ ਉਹ ਵੱਤ-ਵੱਤ ਕਰਦੇ ਰਵਾਂਗੇ ਕੀ ਨਾਂ ਦਾ ਹਾਂਜੀ ਮੈਡਮ ਅੱਜ ਤੁਸੀਂ ਬਾੜੀਆਂ ਪਟੀਆਂ ਅੱਜ ਕਲਾ ਵਿੱਚ ਆਏ ਸੀਗੇ ਅੱਜ ਤੁਹਾਡੇ ਕਿਸਾਨਾਂ ਵੱਲੋਂ ਵਿਰੋਧ ਕੀਤਾ ਗਿਆ ਕਿਸ ਤਰ੍ਹਾਂ ਦੇਖਦੇ ਹੋ ਬਾੜੀਆਂ ਕਲਾ ਵਿੱਚ ਮੀਟਿੰਗ ਕੀਤੀ ਆ ਜੀ ਵੋਟਰਾਂ ਦੇ ਵਿੱਚ ਉਤਸ਼ਾਹ ਬਹੁਤ ਹੈ ਕਿਸਾਨ ਵੀਰ ਹੈ ਮੇਰੇ ਮੈਂ ਕਦੀ ਵੀ ਕਹਿੰਦੀ ਉਹਨਾਂ ਨੂੰ ਉਹਨਾਂ ਦੀ ਗੱਲ ਸੁਣੀ ਆ ਔਰ ਮੇਰੇ ਮੈਨੂੰ ਇਹ ਨਹੀਂ ਕਦੀ ਕਿ ਮੈਨੂੰ ਕੋਈ ਡਰ ਹੈ ਉਹਨਾਂ ਤੋਂ ਕਿਉਂਕਿ ਉਹ ਡਰਾਉਣ ਵਾਲੀ ਕੋਈ ਗੱਲ ਹੀ ਨਹੀਂ ਹੈ ਇਨਸਾਨ ਹੈ ਹਸੀ ਸਾਰੇ ਇੱਕ ਦੂਜੇ ਦੇ ਖਿਲਾਫ ਹੋ ਸਕਦੇ ਆ ਸਰਕਾਰ ਦੇ ਖਿਲਾਫ ਹੋ ਸਕਦੇ ਆ ਪਰ ਉਹ ਸਰਕਾਰ ਦੇ ਖਿਲਾਫ ਵੀ ਨਹੀਂ ਆ ਉਹਨਾਂ ਦੀਆਂ ਕੁਝ ਮੰਗਾਂ ਆ ਜਿਹੜੀਆਂ ਲੈ ਕੇ ਮੈਂ ਜ਼ਰੂਰ ਅੱਗੇ ਚੱਲੂੰਗੀ ਔਰ ਮੈਂ ਉਹਨਾਂ ਨੂੰ ਵਿਸ਼ਵਾਸ ਵੀ ਦਿੱਤਾ ਆ ਕਿ ਜੇ ਮੈਨੂੰ ਮੌਕਾ ਮਿਲਿਆ ਤਾਂ ਮੈਂ ਜ਼ਰੂਰ ਉਹ ਮੰਗਾਂ ਨੂੰ ਅੱਗੇ ਲੈ ਕੇ ਚੱਲੂੰਗੀ ਪਰ ਮੈਂ ਕਿਸਾਨ ਵੀਰਾਂ ਨੂੰ ਵੀ ਇਹੀ ਅਪੀਲ ਕਰਦੀ ਆ ਕਿ ਤੁਸੀਂ ਵੀ ਇਲੈਕਸ਼ਨ ਦੇ ਵਿੱਚ ਭਾਰਤ ਦੀ ਤਰੱਕੀ ਦੇ ਵਿੱਚ ਯੋਗਦਾਨ ਜ਼ਰੂਰ ਪਾਓ ਤਾਂ ਕਿ ਅਸੀਂ ਵੀ ਜਾ ਕੇ ਜਦੋਂ ਅੱਗੇ ਜਾ ਕੇ ਪ੍ਰਧਾਨ ਮੰਤਰੀ ਜੀ ਨਾਲ ਗੱਲ ਕਰੀਏ ਤਾਂ ਉੱਥੇ ਮੈਨੂੰ ਇਹ ਨਾ ਕਹਿਣਾ ਪਵੇ ਕਿ ਇੰਨਾ ਜ਼ਿਆਦਾ ਵਿਰੋਧ ਕਰਦੇ ਆ ਬਈ ਉਹਨਾਂ ਨੇ ਬਿਲਕੁਲ ਨਹੀਂ ਰੋਕਿਆ ਔਰ ਮੈਂ ਆਪ ਚੱਲ ਕੇ ਉਹਨਾਂ ਕੋਲ ਆਈ ਆ ਔਰ ਉਹਨਾਂ ਨੇ ਪੂਰਾ ਰਸਤਾ ਦਿੱਤਾ ਕਿ ਮੀਟਿੰਗ ਕੀਤੀ ਆ ਬਹੁਤ ਅੱਛਾ ਮਾਹੌਲ ਹੈ ਉਹਨਾਂ ਦਾ ਅਧਿਕਾਰ ਹੈ ਵਿਰੋਧ ਕਰਨਾ ਉਹ ਕਰਦੇ ਆ ਸਾਡਾ ਅਧਿਕਾਰ ਹੈ ਸੁਣਨਾ ਔਰ ਉਹਦੇ ਹੱਲ ਕੱਢਣਾ ਔਰ ਐਸੀ ਕਰ ਰਹੇ ਆ ਪਿੰਡ ਦੇ ਮੀਟਿੰਗ ਦੇ ਕਾਨੇ ਦੇ ਦੌਰਾਨ ਕਿੱਧਰ ਹੰਗਾਰਾ ਮਿਲਿਆ ਪੀਜਪੀ ਨੂੰ ਬਹੁਤ ਹੰਗਾਰਾ ਮਿਲ ਗਿਆ ਆ ਲੋਕ ਸ਼ਾਂਤ ਹੈ ਪਤਾ ਨਹੀਂ ਕੀ ਗੱਲ ਹੈ ਮੈਂ ਹੁਣ ਉਹ ਹੀ ਇਹਨਾਂ ਦਾ ਉਤਸ਼ਾਹ ਭਰਿਆ ਕਿ ਸ਼ਾਂਤ ਨਹੀਂ ਹੋਣਾ ਖੁੱਲ ਕੇ ਅੱਗੇ ਆਓ ਵੋਟ ਤਾਂ ਪਾਣੀ ਪਾਣੀ ਫਿਰ ਆਪਾਂ ਕਹਿ ਕੇ ਕਿਉਂ ਨਹੀਂ ਪਾਣੀ ਇਸ ਕਰਕੇ ਕੋਈ ਮੰਚ ਡਰ ਨਹੀਂ ਹੈ ਕਿਸੇ ਦੇ ਸਾਰੇ ਜਣੇ ਆ ਹਰ ਕੋਈ ਇਨਸਾਨ ਚਾਹੁੰਦਾ ਕਿ ਦੇਸ਼ ਦੀ ਤਰੱਕੀ ਹੋਵੇ ਅਸੀਂ ਵੀ ਇੱਕ ਅੱਛਾ ਦੇਸ਼ ਦੇਖੀਏ ਭਾਰਤ ਦੇਸ਼ ਸਾਡਾ ਬਹੁਤ ਅੱਛਾ ਹੈ ਭਾਰਤ ਨੂੰ ਸੋਨੇ ਦੀ ਜਿਹੜੀ ਕਿਹਾ ਜਾਂਦਾ ਸੀ ਉਹਨੂੰ ਦੁਬਾਰਾ ਉੱਥੇ ਹੀ ਲੈ ਕੇ ਆਣਾ ਇਸ ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਣਾ ਸਟੇਟ ਵਿੱਚ ਭਾਜਪਾ ਦੀ ਸਰਕਾਰ ਬਣਾ ਕੇ ਹੁਣ ਤਾਂ ਸਰਕਾਰ ਬਣਨੀ ਬਣਨੀ ਤੈ ਹੈ ਔਰ ਇਹ ਹਸ਼ਿਆਰਪੁਰ ਦੀ ਸੀਟ ਦਾ ਉਹ ਜਿਹੜੇ 400 ਪਾਰ ਦੇ ਵਿੱਚ ਅਸੀਂ ਯੋਗਦਾਨ ਪਾ ਰਹੇ ਆ ਸਾਰੇ ਹਰ ਹਲਕੇ ਦੇ ਵਿੱਚ ਮੈਂ ਨੌ ਹਲਕਿਆਂ 'ਚ ਜਾ ਕੇ ਆਈ ਆ ਕਿਸਾਨ ਵੀਰਾਂ ਨੂੰ ਵੀ ਮਿਲੀ ਆ ਕਿਤੇ ਕੋਈ ਵੀ ਐਦਾਂ ਦੀ ਗੱਲ ਨਹੀਂ ਹਰ ਚਿਹਰੇ ਤੇ ਖੁਸ਼ੀ ਹੈ ਮੋਦੀ ਜੀ ਨੂੰ ਅੱਗੇ ਲਿਆਂ ਲਈ ਪ੍ਰਧਾਨ ਮੰਤਰੀ ਬਣਾਉਣ ਲਈ ਔਰ ਦੇਸ਼ ਦੀ ਤਰੱਕੀ 'ਚ ਯੋਗਦਾਨ ਪਾਉਣ ਲਈ ਧੰਨਵਾਦ ਜੀ